ਇਨਕਲਾਬੀ ਲੋਕਾਂ ਦੀ ਧਰਤੀ ਪੱਟੀ ਔਰ ਮਾਝੇ ਦੇ ਜੋਸ਼ੀਲੇ ਲੋਕਾਂ ਦੀ ਧਰਤੀ ਪੱਟੀ, ਅੱਜ ਮੈਨੂੰ ਇੱਥੇ ਆ ਕੇ ਤੁਹਾਡੇ ਨਾਲ ਮਿਲਣ ਦਾ ਮੌਕਾ ਮਿਲਿਆ। ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ, ਜਿਹੜੇ ਭਾਈ ਸਾਹਿਬ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਸੀ ਉਹਨਾਂ ਨੂੰ ਬਿਠਾ ਲਓ। ਮੈਂ ਜਾਣ ਤੋਂ ਪਹਿਲਾਂ ਜ਼ਰੂਰ ਮਿਲ ਕੇ ਜਾਊਂਗਾ। ਮੇਰਾ ਫਰਜ਼ ਹੈ ਕਿ ਮੈਂ ਹਰੇਕ ਬੰਦੇ ਦੀ ਗੱਲ ਸੁਣਾਂ। ਕੋਈ ਸਮੱਸਿਆ ਹੋਊ ਤਾਂ ਸਮੱਸਿਆ ਦਾ ਹੱਲ ਵੀ ਇੱਥੇ ਹੋਊ, ਕਿਉਂਕਿ ਸਮੱਸਿਆ ਜਿੱਥੇ ਹੁੰਦੀ ਹੈ ਹੱਲ ਵੀ ਉੱਥੇ ਹੁੰਦਾ। ਸੋ ਪਿਆਰ ਨਾਲ ਉਹਨਾਂ ਨੂੰ ਬਿਠਾ ਕੇ ਚਾਹ ਪਾਣੀ ਪਿਆਓ ਜੋ ਮੈਨੂੰ ਮਿਲਣਾ ਚਾਹੁੰਦਾ। ਮੇਰੇ ਕੋਲ ਮੰਗ ਪੱਤਰ ਪਹੁੰਚ ਗਏ ਸਾਰੇ, ਜਿੰਨੇ ਵੀ ਮੰਗ ਪੱਤਰ ਨੇ ਉਹਨਾਂ ਤੇ ਫੋਨ ਨੰਬਰ ਲਿਖਿਆ ਹੋਇਆ, ਔਰ ਉਹਨਾਂ ਨੂੰ ਸ਼ਾਮ ਤੱਕ ਜਾਂ ਕੱਲ੍ਹ ਤੱਕ ਡਿਪਾਰਟਮੈਂਟ ਨਾਲ ਗੱਲ ਕਰਕੇ ਉਹਨਾਂ ਨੂੰ ਫੋਨ ਵੀ ਆਉਣਗੇ ਮੁੱਖ ਮੰਤਰੀ ਦਫ਼ਤਰ ਚੋਂ, ਤੇ ਉਹਨਾਂ ਨੂੰ ਪੁੱਛਿਆ ਵੀ ਜਾਊਗਾ ਕਿ ਇਹਦਾ ਕੀ ਹੱਲ ਹੈ। ਲੋੜ ਪੈਣ ਤੇ ਉਹਨਾਂ ਨੂੰ ਬੁਲਾ ਕੇ ਅਫਸਰਾਂ ਦੇ ਨਾਲ ਸਿੱਧੀ ਮੀਟਿੰਗ ਕਰਾ ਕੇ ਉਹਨਾਂ ਮਸਲਿਆਂ ਦਾ ਹੱਲ ਕੀਤਾ ਜਾਊਗਾ। ਸਾਰੇ ਕਿਸਾਨ ਸੰਘਰਸ਼ ਕਮੇਟੀ ਦਾ ਵੀ ਮੇਰੇ ਕੋਲ ਮੰਗ ਪੱਤਰ ਆਇਆ, ਆਸ਼ਾ ਵਰਕਰਾਂ ਦਾ ਵੀ ਆਇਆ, ਕੰਪਿਊਟਰ ਟੀਚਰਾਂ ਦਾ ਵੀ ਆਇਆ, ਜਿੰਨੇ ਵੀ ਹੈਗੇ ਨੇ ਮੈਂ ਆਪਣੇ ਨਾਲ ਲੈ ਕੇ ਜਾਊਂਗਾ। ਮੈਂ ਹਰ ਰੋਜ਼ ਸ਼ਾਮ ਨੂੰ ਜਾ ਕੇ ਫਿਰ ਉਹਦੀ ਪੜਤਾਲ ਕਰਦੇ ਹਾਂ ਉਹਨਾਂ ਮੰਗਾਂ ਦੀ, ਉਸ ਤੋਂ ਬਾਅਦ ਫਿਰ ਅਫਸਰਾਂ ਨਾਲ ਗੱਲ ਕਰਕੇ ਉਹਨਾਂ ਦੀ ਸਿੱਧੀ ਗੱਲ ਜਿਹੜੀ ਹੈ ਸਰਕਾਰ ਨਾਲ ਹੁੰਦੀ ਹੈ। ਇਹ ਫਰਜ਼ ਬਣਦਾ ਸਾਡਾ, ਕੋਈ ਅਹਿਸਾਨ ਨਹੀਂ ਹੈਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਸਭ ਤੋਂ ਪਹਿਲਾਂ ਜਿੰਨੀ ਭਾਰੀ ਗਿਣਤੀ 'ਚ ਤੁਸੀਂ ਅੱਜ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਔਰ ਸਟੇਜ ਦੇ ਉੱਤੇ ਮੇਰੇ ਕੈਬਨਿਟ ਦੇ ਸਾਥੀ ਬੈਠੇ ਨੇ, ਐਮਐਲਏ ਸਾਹਿਬਾਨ ਬੈਠੇ ਨੇ ਮਾਝੇ ਦੇ, ਔਰ ਮਾਝੇ ਦੇ ਸਾਰੇ ਚੇਅਰਮੈਨ ਸਾਹਿਬ, ਮਾਝੇ ਦੇ ਸਾਰੇ ਅਹੁਦੇਦਾਰ ਸਾਹਿਬਾਨ ਤੇ ਮਾਝੇ ਦੇ ਜਿਹੜੇ ਜੋਸ਼ੀਲੇ ਔਰ Punjab ਨੂੰ ਦੁਬਾਰਾ ਮੁੜ ਰੰਗਲਾ Punjab ਦੇਖਣ ਦਾ ਸੁਪਨਾ ਤੇ ਇੱਛਾ ਲੈ ਕੇ ਇੱਥੇ ਤੁਸੀਂ ਪਹੁੰਚੇ ਹੋ, ਸਾਰਿਆਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡੇ ਕੋਲੇ ਅੱਜ ਆਇਆ ਇਹ ਗੱਲ ਕਹਿਣ ਲਈ ਕਿ ਹੁਣ Punjab ਪੰਜਾਬੀਆਂ ਕੋਲੇ ਹੈ। ਪਹਿਲੀ ਵਾਰ ਹੋਇਆ ਕਿ Punjab ਦੀ ਸਰਕਾਰ Punjab ਦੇ ਲੋਕਾਂ ਦੀ ਹੈ, Punjab ਦੀ ਸਰਕਾਰ Punjab ਦੇ ਧੀਆਂ ਪੁੱਤਾਂ ਦੀ ਹੈ, Punjab ਦੀ ਸਰਕਾਰ Punjab ਦੇ ਆਪਦਿਆਂ ਦੀ ਹੈ, ਆਪਣਿਆਂ ਦੀ। ਪਹਿਲਾਂ ਵਾਲੇ Punjab ਨਾਲ ਕੋਈ ਸੰਬੰਧ ਨਹੀਂ ਸੀ, ਸਿਰਫ ਲੁੱਟਣ ਦੇ ਹੀ ਸੰਬੰਧ ਸੀ, ਉਹ ਬਗਾਨੇ ਸੀ, ਕੋਈ ਰਾਜੇ ਸੀ, ਕੋਈ ਰਜਵਾੜੇ ਸੀ।
ਕੋਈ ਰਾਜੇ, ਕੋਈ ਰਜਵਾੜੇ, ਸਾਨੂੰ ਤਾਂ ਕੋਈ ਸਮਝਦੇ ਨਹੀਂ ਸੀ ਉਹ। ਹੁਣ ਵੀ ਉਹ ਤਾਂ ਮੇਰੇ ਪਾਰਟੀ ਦੇ ਮੇਰੇ ਭਮੱਕੜਾਂ ਨੂੰ, ਮੈਨੂੰ ਪਿਆਰ ਕਰਨ ਵਾਲਿਆਂ ਨੂੰ ਹੁਣ ਵੀ ਕਹਿੰਦੇ ਨੇ ਤਾਂ ਮਲੰਗ ਨੇ। ਉਹ ਭਾਈ ਅਸੀਂ ਮਲੰਗ ਹੀ ਸਹੀ, ਪਰ ਕੋਈ ਗੱਲ ਨਹੀਂ, ਇਹਨਾਂ ਮਲੰਗਾਂ ਨੇ ਤੁਹਾਨੂੰ ਵਿਹਲੇ ਕੀਤਾ ਹੈ ਤੇ ਹੁਣ ਤੁਸੀਂ ਫਿਰਦੇ ਉਹੀ ਕੁਰਸੀਆਂ ਭਾਲਦੇ, ਹੁਣ ਨਹੀਂ ਮਿਲਣੀਆਂ ਦੁਬਾਰੇ ਉਹ, ਕਿਉਂਕਿ ਤੁਸੀਂ ਤਾਂ ਬਣ ਗਏ ਖਾਨਦਾਨੀ। ਤੁਸੀਂ ਲੋਕਾਂ ਨੂੰ ਲੁੱਟ-ਲੁੱਟ ਕੇ ਜ਼ਮੀਨਾਂ ਲੈ ਲਈਆਂ, ਬੱਸਾਂ ਪਾ ਲੀਆਂ, ਰੇਤੇ ਦੀਆਂ ਖੱਡਾਂ 'ਚ ਹਿੱਸੇ ਪਾ ਲਏ, ਦਾਰੂਆਂ ਦੇ ਠੇਕਿਆਂ 'ਚ ਹਿੱਸਾ ਪਾ ਲਿਆ, ਜਿਹੜੀ ਕੋਈ ਢਾਬਾ ਮਿਲਿਆ ਉਹ 'ਚ ਹਿੱਸਾ ਪਾ ਲਿਆ। ਤੁਸੀਂ ਬਣ ਗਏ ਰਜਵਾੜੇ ਖਾਨਦਾਨੀ ਤੇ ਅਸੀਂ ਮਲੰਗ ਰਹਿ ਗਏ। ਪਰ ਕੋਈ ਗੱਲ ਨਹੀਂ, ਦੋ ਹਜ਼ਾਰ ਬਾਈ 'ਚ ਇਹਨਾਂ ਨੇ ਦੱਸਤਾ ਕਿ ਭਾਈ ਅਸੀਂ ਠੇਕਾ ਨਹੀਂ ਲਿਆ ਹੋਇਆ, ਰਜਿਸਟਰੀ ਨਹੀਂ ਕਰਾਈ ਹੋਈ ਤੁਹਾਡੀ ਵੋਟ ਪਾਉਣ ਦੀ। ਸਾਰੇ ਬਾਦਲ ਕੇ, ਕੈਪਟਨ ਕੇ, ਸਿੱਧੂ ਕੇ, ਮਲੂਕੇ ਕੇ, ਭੱਠਲ ਕੇ, ਸਾਰੇ ਹੀ ਹਾਰ ਗਏ, ਸਾਰੇ ਹੀ ਜੜੋਂ ਪੱਟ ਕੇ ਰੱਖਤੇ। ਜਦੋਂ ਹਨੇਰੀ ਆਉਂਦੀ ਹੈ ਉਦੋਂ ਨਹੀਂ ਫਿਰ ਪਤਾ ਲੱਗਦਾ ਕਿਹਦੀਆਂ ਕਿਹਦੀਆਂ ਜੜਾਂ ਪੁੱਟੀਆਂ ਜਾਣੀਆਂ ਨੇ। ਸੋ ਲੋਕਤੰਤਰ 'ਚ ਲੋਕਾਂ ਦੀ ਹਨੇਰੀ ਹੈ। ਕੱਲ ਮੈਂ ਗੁਰਦਾਸਪੁਰ ਸੀ, ਸ਼ਹਿਰੀ ਕਲਸੀ ਦਾ ਪ੍ਰੋਗਰਾਮ ਸੀ, ਬਹੁਤ ਇਕੱਠ ਗੁਰਦਾਸਪੁਰ ਦੇ ਵਿੱਚ। ਕੱਲ ਰਾਤ ਨੂੰ ਰੋਡ ਸ਼ੋਅ ਸੀ ਹਾਲ ਬਾਜ਼ਾਰ ਤੇ ਕੱਪੜਾ ਬਾਜ਼ਾਰ 'ਚ ਅੰਮ੍ਰਿਤਸਰ, ਤੁਸੀਂ ਦੇਖਿਆ ਹੋਣਾ, ਜਿੱਥੇ ਤੱਕ ਨਿਗਾਹ ਜਾਂਦੀ ਸੀ ਲੋਕ ਹੀ ਲੋਕ, ਦੁਕਾਨਦਾਰ ਘਰ ਆਪਣੀਆਂ ਦੁਕਾਨਾਂ 'ਚੋਂ ਬਾਹਰ ਆ ਕੇ, ਲੋਕ ਆਪਣੇ ਘਰਾਂ 'ਚੋਂ ਬੱਚਿਆਂ ਨੂੰ ਗੋਦੀ ਚੱਕ ਕੇ ਔਰ ਨਾਲ ਉੱਤੋਂ ਫੁੱਲ ਸਿੱਟ ਕੇ ਦੱਸ ਰਹੇ ਸੀ ਕਿ ਅਸੀਂ ਨਵੀਂ ਕਹਾਣੀ ਲਿਖਣੀ ਹੈ ਔਰ ਦੋ ਹਜ਼ਾਰ ਚੌਵੀ ਦੇ ਵਿੱਚ Punjab ਬਣੂਗਾ ਹੀਰੋ, ਕਿਉਂਕਿ ਇੱਥੋਂ ਆਮ ਆਦਮੀ ਪਾਰਟੀ ਦੇ ਹੱਕ 'ਚ ਤੇਰਾਂ ਜ਼ੀਰੋ। ਸੋ ਇਹ ਆ ਥੋੜਾ ਜਿਹੜਾ ਭਾਵਨਾ ਜੋਸ਼ ਨਜ਼ਰ ਆ ਰਿਹਾ ਹੈ, ਆ ਜਿਹੜਾ ਤੁਸੀਂ ਆਪਣੇ ਆਪ ਤੁਸੀਂ ਦਿਲੋਂ ਨਾਰੇ ਲਾ ਰਹੇ ਹੋ, ਇਹ ਅਸਲ 'ਚ ਕਈ ਪੀੜ੍ਹੀਆਂ ਦੀ ਇਕੱਠੀ ਹੋਈ ਹੋਈ ਭੜਾਸ ਹੈ। ਇਹ ਕਈ ਪੀੜ੍ਹੀਆਂ ਦੀ ਇਕੱਠੀ ਹੋਈ ਭੜਾਸ ਹੈ। ਇਹ ਸੱਤਰ ਪਝੱਤਰ ਸਾਲ ਹੋ ਗਏ ਕਿਸੇ ਨੇ ਸਾਨੂੰ ਸੁਣਿਆ ਹੀ ਨਹੀਂ, ਸਾਡੀ ਤਾਂ ਆਵਾਜ਼ ਸੁਣਦੇ ਹੀ ਨਹੀਂ ਸੀ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ। ਅਗਲੀ ਪੀੜ੍ਹੀ ਦੇ ਫਿਰ ਜੜਾਂ 'ਚ ਦਾਤੀ ਪਾਉਣ ਨੂੰ ਤਿਆਰ ਬੈਠੇ ਆ। ਸੋ ਆਪਾਂ ਇਹ ਕੰਮ ਹੋਣ ਨਹੀਂ ਦੇਣਾ। ਆਪਾਂ ਆਪਣੇ ਆਪ ਨੂੰ ਵੋਟ ਪਾਉਣੀ ਹੈ। ਪਹਿਲਾਂ ਕੀ ਹੁੰਦਾ ਸੀ, ਲੀਡਰ ਜਿੱਤ ਜਾਂਦੇ ਸੀ, ਜਨਤਾ ਹਾਰ ਜਾਂਦੀ ਸੀ। ਨੇਤਾ ਜਿੱਤ ਜਾਂਦੇ ਸੀ, ਲੋਕ ਹਾਰ ਜਾਂਦੇ ਸੀ। ਆਉਂਦੇ ਸੀ ਆਖਰੀ ਵੀਹ ਪੱਚੀ ਦਿਨ ਹੱਥ ਬੰਨ੍ਹ ਕੇ, ਪੈਰੀਂ ਹੱਥ ਲਾ ਕੇ ਵੋਟਾਂ ਲੈ ਜਾਂਦੇ ਸੀ। ਮੁੜ ਕੇ ਪੌਣੇ ਪੰਜ ਸਾਲ ਅਸੀਂ ਹੱਥ ਬੰਨੀ ਜਾਂਦੇ ਸੀ, ਮਿਲ ਤਾਂ ਲਓ, ਉਹ ਕਿੱਥੇ ਹੋ ਜੀ, ਸਾਡਾ ਕੋਈ ਕੰਮ ਤਾਂ ਹੋ ਜੇ ਨਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ।
ਕਿ ਮਾਝੇ ਵਾਲਿਓ, ਮੈਨੂੰ ਪਤਾ ਹੈ ਨਾਲ ਮਾਲਵਾ ਹੈ, ਬਸ ਦਰਿਆ ਪਾਰ ਕਰਨ ਸਾਰ ਆਪਣੀ ਮਾਲਵੇ ਤੇ ਮਾਝੇ ਦੀ ਇੱਕ ਸੋਚ ਜ਼ਰੂਰ ਮਿਲਦੀ ਹੈ ਕਿ ਜਿੱਥੇ ਖੜ ਗਏ ਬਸ ਫਿਰ ਖੜ ਗਏ, ਜਿੱਥੇ ਜ਼ੁਬਾਨ ਦੇਤੀ ਕਿ ਤੇਰੇ ਨਾਲ ਆ ਫਿਰ ਖੜ ਗਏ ਬਸ। ਜ਼ੁਬਾਨ ਜ਼ੁਬਾਨ ਤੇ ਫੈਸਲੇ ਹੁੰਦੇ ਦੇਖਿਆ ਮੈਂ ਪਿੰਡਾਂ 'ਚ, ਪੰਚਾਇਤਾਂ 'ਚ, ਕਿ ਜ਼ੁਬਾਨ ਦੇਤੀ ਯਾਰ ਦੇਤੀ ਫਿਰ। ਸੋ ਅਸੀਂ ਕੋਈ ਵਿਕਾਊ ਮਾਲ ਨਹੀਂ ਹੈਗੇ, ਇਹ ਸਾਨੂੰ ਵਿਕਾਊ ਮਾਲ ਸਮਝਦੇ ਆ। ਇਹ ਜਿਹੜੇ ਵੱਡੀਆਂ ਪਾਰਟੀਆਂ ਵਾਲੇ ਲੀਡਰ ਹੈ, ਇਹਨਾਂ ਨੂੰ ਇਹ ਲੋਕਾਂ ਦਾ ਕੀ ਹੈ, ਦੋ ਹਜ਼ਾਰ ਰੁਪਏ ਵੋਟ ਮੰਗ ਲੈਣਗੇ, ਵੱਧ ਤੋਂ ਵੱਧ ਤਿੰਨ ਹਜ਼ਾਰ ਰੁਪਏ ਵੋਟ ਮੰਗ ਲੈਣਗੇ, ਪੈਸੇ ਸਾਡੇ ਕੋਲੇ ਢੇਰ ਲੱਗੇ ਪਏ ਨੇ, ਅਸੀਂ ਵੰਡ ਦਿਆਂਗੇ। ਇਹ ਸਾਨੂੰ ਵਿਕਾਊ ਮਾਲ ਸਮਝਦੇ ਆ। ਇਹਨਾਂ ਨੂੰ ਜਵਾਬ ਦੇਣਾ ਇਸ ਵਾਰ। ਇਹਨਾਂ ਨੇ ਕੀ ਕੀਤਾ? ਆਮ ਆਦਮੀ ਪਾਰਟੀ, ਮੋਦੀ ਨੂੰ ਡਰ ਪੈਦਾ ਹੋ ਗਿਆ ਕਿ ਆਮ ਆਦਮੀ ਪਾਰਟੀ ਦਸ ਸਾਲਾਂ 'ਚ ਇੰਨੀ ਤਰੱਕੀ ਕਰ ਗਈ ਕਿ ਭਾਰਤ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਕੋਈ ਪਾਰਟੀ ਇੰਨੀ ਛੇਤੀ ਨਹੀਂ ਉੱਭਰੀ। ਦਸ ਸਾਲਾਂ 'ਚ ਸਾਡੇ ਕੋਲ ਦੋ ਰਾਜਾਂ 'ਚ ਸਰਕਾਰ ਹੈ, ਦਸ ਐਮਪੀ ਸਾਡੇ ਰਾਜ ਸਭਾ 'ਚ ਨੇ, ਦਿੱਲੀ ਦੇ ਵਿੱਚ ਐਮਸੀਡੀ ਜਿਹੜੀ ਹੈ ਉਹ ਸਾਡੇ ਕੋਲ ਬਹੁਮਤ ਹੈ, ਸਾਡੇ ਕੋਲੇ ਪੰਜ ਐਮਐਲਏ ਗੁਜਰਾਤ 'ਚ ਨੇ, ਦੋ ਸਾਡੇ ਕੋਲੇ ਐਮਐਲਏ ਗੋਆ 'ਚ ਨੇ, ਮੱਧ ਪ੍ਰਦੇਸ਼ ਸੰਗਰੌਲੀ ਨਾਂ ਦਾ ਵੱਡਾ ਸ਼ਹਿਰ ਹੈ, ਉੱਥੋਂ ਦਾ ਮੇਅਰ ਆਮ ਆਦਮੀ ਪਾਰਟੀ ਦਾ, ਤੇ ਹੁਣ ਚੰਡੀਗੜ੍ਹ ਦਾ ਮੇਅਰ ਵੀ ਆਮ ਆਦਮੀ ਪਾਰਟੀ ਦਾ। ਤਾਂ ਮੋਦੀ ਜੀ ਨੂੰ ਡਰ ਪੈਦਾ ਹੋ ਗਿਆ ਕਿ ਇਹ ਤਾਂ ਬਹੁਤ ਤੇਜ਼ੀ ਨਾਲ, ਇਹ ਤਾਂ ਤੂਫਾਨ ਬਣੀ ਆਉਂਦੇ ਨੇ, ਇਹ ਸਾਰਾ ਸਾਰਾ ਕੁਝ ਬੀਜੇਪੀ ਦਾ ਵੀ ਰੋੜ ਕੇ ਲੈ ਜਾਣਗੇ। ਉਹ ਕਹਿੰਦੇ ਫਿਰ ਐਂ ਕਰੋ, ਇਹਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਚ ਅੰਦਰ ਕਰ ਦਿਓ। ਇਹ ਗਲਤ ਫਹਿਮੀ ਸੀ, ਇਹ ਉਹ ਫੈਸਲਾ ਸੀ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਇਹ ਉਹ ਫੈਸਲਾ ਸੀ ਜਿਹਦੇ ਨਾਲ ਉਹ ਇੰਨਾ ਪੁੱਠਾ ਪੈ ਗਿਆ ਫੈਸਲਾ। ਉਹ ਕੇਜਰੀਵਾਲ ਨੂੰ ਤਾਂ ਅੰਦਰ ਕਰ ਦੋਗੇ, ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਆ ਜਿਹੜੇ ਘਰ ਘਰ ਕੇਜਰੀਵਾਲ ਪੈਦਾ ਹੋ ਗਏ, ਉਹ ਸੋਚ ਵਾਲੇ ਬੰਦੇ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ? ਉਹਨਾਂ ਨੂੰ ਕਿੱਥੇ ਲੈ ਕੇ ਜਾਓਗੇ? ਤੁਸੀਂ ਜੇਲ੍ਹ 'ਚ ਪਾੜ ਦਿਓ। ਸੋ ਅਸੀਂ ਆਮ ਬੰਦੇ ਆ। ਕੇਜਰੀਵਾਲ ਇੱਕ ਅਫਸਰ ਸੀ, ਇਨਕਮ ਟੈਕਸ ਕਮਿਸ਼ਨਰ ਸੀ, ਉਹਨਾਂ ਦੀ ਘਰ ਵਾਲੀ, ਉਹਨਾਂ ਦੀ ਧਰਮ ਪਤਨੀ, ਉਹ ਵੀ ਇੱਕ ਇਨਕਮ ਟੈਕਸ ਦੇ ਕਮਿਸ਼ਨਰ ਸੀ। ਨੌਕਰੀਆਂ ਛੱਡ ਕੇ ਲੋਕਾਂ ਦੇ ਹੱਕ 'ਚ ਹੋ ਗਏ, ਝੁੱਗੀਆਂ ਝੋਪੜੀਆਂ 'ਚ ਕੰਮ ਕਰਨ ਲੱਗ ਗਏ। ਤੁਹਾਨੂੰ ਹੈਰਾਨੀ ਹੋਊਗੀ ਜਾਣ ਕੇ, ਜਦੋਂ ਰਿਜ਼ਲਟ ਆਇਆ ਅਰਵਿੰਦ ਕੇਜਰੀਵਾਲ ਜੀ ਦੇ ਪੇਪਰਾਂ ਦਾ, ਤਾਂ ਉਹ ਹਿਸਾਰ ਜ਼ਿਲ੍ਹੇ ਦੇ, ਉਹਨਾਂ ਦਾ ਪਿੰਡ ਸ਼ਵਾਨੀ ਹੈ ਹਿਸਾਰ ਜ਼ਿਲ੍ਹੇ 'ਚ, ਹਰਿਆਣਾ 'ਚ, ਉੱਥੋਂ ਦਾ ਹਿਸਾਰ ਜ਼ਿਲ੍ਹੇ ਦੇ ਸਿਰਫ ਦੋ ਜਾਂ ਤਿੰਨ ਮੁੰਡੇ ਪਾਸ ਹੋਏ ਸੀ। ਉਹਨਾਂ ਦੇ ਘਰਦਿਆਂ ਨੂੰ, ਕੇਜਰੀਵਾਲ ਸਾਹਿਬ ਦੇ ਘਰਦਿਆਂ ਨੂੰ ਮਹੀਨਾ ਡੇਢ ਮਹੀਨਾ ਲੱਗਾ ਲੱਗ ਗਿਆ ਇਹ ਲੱਭਣ ਵਾਸਤੇ ਕਿ ਕਿੱਥੇ ਕੰਮ ਕਰੀ ਜਾਂਦਾ, ਤੇ ਉਹਨੂੰ ਦੱਸੀਏ ਕਿ ਤੂੰ ਅਫਸਰ ਬਣ ਗਿਆ। ਤਾਂ ਕਿੱਥੋਂ ਲੱਭੇ ਸੀ ਉਹ? ਉਹ ਗਰੀਬਾਂ ਦੀਆਂ ਝੁੱਗੀਆਂ ਝੋਪੜੀਆਂ 'ਚ ਗਰੀਬਾਂ ਦੀ ਸੇਵਾ ਕਰਦੇ ਸੀ। ਉਹਨੇ ਨੌਕਰੀ ਤਾਂ ਕਰ ਲਈ, ਨੌਕਰੀ ਜੁਆਇਨ ਕਰ ਲਈ, ਪਰ ਉਹਨਾਂ ਦੇ ਮਨ ਦੀ ਇੱਛਾ ਨਹੀਂ ਪੂਰੀ ਹੋਈ। ਕਹਿੰਦੇ ਯਾਰ ਲੋਕਾਂ ਦੀ ਸੇਵਾ ਕਰਨੀ ਹੈ, ਇਹ ਇਹ ਨੌਕਰੀ ਕਰਕੇ ਤਾਂ ਹੋ ਨਹੀਂ ਸਕਣੀ।
ਤਾਂ ਕੀ ਕੀਤਾ ਉਹਨਾਂ ਨੇ? ਪਤਾ ਲੱਗਿਆ ਯਾਰ ਇਨਕਮ ਟੈਕਸ ਦੇ ਦਫ਼ਤਰ 'ਚ ਇੰਨੀ ਜ਼ਿਆਦਾ ਰਿਸ਼ਵਤਖੋਰੀ ਚੱਲਦੀ ਹੈ, ਭ੍ਰਿਸ਼ਟਾਚਾਰ ਚੱਲਦਾ ਹੈ। ਅਰਵਿੰਦ ਕੇਜਰੀਵਾਲ ਆਪਦੇ ਦਫ਼ਤਰ 'ਚੋਂ ਆਪਦੀ ਨੌਕਰੀ ਨੂੰ ਲੱਤ ਮਾਰ ਕੇ ਅਸਤੀਫਾ ਦੇ ਕੇ ਉਸੇ ਦਫ਼ਤਰ ਦੇ ਗੇਟ ਤੇ ਕੁਰਸੀ ਡਾਹ ਕੇ ਬਹਿ ਗਿਆ। ਤੜਕੇ ਆ ਜਾ ਕਰ, ਜਿਹੜਾ ਵੀ ਅੰਦਰ ਜਾਂਦਾ ਸੀ ਉਹਨੂੰ ਕਹਿੰਦਾ ਸੀ ਜੇ ਕੋਈ ਪੈਸੇ ਮੰਗੇ ਮੈਨੂੰ ਦੱਸੀ ਵੀ ਕਿਹੜਾ ਪੈਸੇ ਮੰਗਦਾ। ਸਾਰਾ ਦਫ਼ਤਰ ਡਰਨ ਲੱਗ ਗਿਆ ਵੀ ਇਹਨੂੰ ਨਾ ਤਾਂ ਹੁਣ ਇਹਨੂੰ ਕੁਝ ਕਹਿ ਸਕਦੇ ਹਾਂ, ਅਸਤੀਫਾ ਤਾਂ ਇਹਨੇ ਦੇਤਾ। ਉਸ ਦਫ਼ਤਰ ਤੋਂ ਸੁਧਾਰ ਸ਼ੁਰੂ ਹੋ ਗਿਆ। ਤਾਂ ਫਿਰ ਅੰਨਾ ਹਜ਼ਾਰੇ ਮੂਵਮੈਂਟ ਚੱਲੀ। ਰਾਮਲੀਲਾ ਗਰਾਊਂਡ 'ਚੋਂ ਸਾਡੀ ਪਾਰਟੀ ਅੰਦੋਲਨ 'ਚੋਂ ਨਿਕਲੀ ਹੋਈ ਹੈ। ਸਾਨੂੰ ਜੇਲ੍ਹਾਂ ਤੋਂ ਡਰਾਉਂਗੇ ਯਾਰ, ਸਾਨੂੰ ਜੇਲ੍ਹਾਂ ਤੋਂ ਡਰਾਉਂਗੇ? ਖਰੀਦਦੇ ਸੀ ਵੀ ਝੁਕ ਜਾ ਤੂੰ, ਤੈਂ ਕੀ ਲੈਣਾ ਦੇਸ਼ ਤੋਂ, ਤੈਂ ਕੀ ਲੈਣਾ ਇਨਕਲਾਬ ਤੋਂ, ਮਿਲ ਕੇ ਕੰਮ ਕਰ ਲੈਂਦੇ ਆ। ਕੇਜਰੀਵਾਲ ਨੇ ਕਿਹਾ ਜਾਨ ਜਾਊਗੀ ਪਰ ਅਸੀਂ ਸਮਝੌਤਾ ਨਹੀਂ ਕਰਦੇ। ਅਸੀਂ ਭਗਤ ਸਿੰਘ ਹੋਰਾਂ ਦੇ ਪਿੰਡ ਜਾ ਕੇ ਸਹੁੰਆਂ ਖਾਧੀਆਂ ਹੋਈਆਂ ਨੇ। ਭਗਤ ਸਿੰਘ ਹੋਰਾਂ ਨੂੰ ਤਾਂ ਦੁੱਗਣੀ ਜ਼ਿੰਦਗੀ ਜਿਉਂ ਬੈਠੇ ਆ, ਦੁੱਗਣੀ ਤੋਂ ਵੀ ਵੱਧ ਹੋ ਗਏ, ਤਾਂ ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਏ। ਉਹਨਾਂ ਦੀ ਸੋਚ ਨੂੰ ਅਸੀਂ ਬਚਾਉਣਾ ਹੈ। ਔਰ ਭਗਤ ਸਿੰਘ ਜੀ ਦੀ ਸੋਚ ਕੀ ਸੀ? ਭਗਤ ਸਿੰਘ ਜੀ ਕਹਿੰਦੇ ਸੀ ਕਿ ਮੈਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਕਿ ਆਜ਼ਾਦੀ ਆਊਗੀ ਜਾਂ ਨਾ, ਆਜ਼ਾਦੀ ਤਾਂ ਮਿਲਣੀ ਓ ਮਿਲਣੀ ਹੈ। ਮੈਨੂੰ ਚਿੰਤਾ ਇਸ ਗੱਲ ਦੀ ਹੈ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ। ਉਹ ਸੋਚ ਜਮਾ ਸਹੀ ਸਾਬਤ ਹੋਈ, ਉਹ ਉਹ ਚਿੰਤਾ ਸਹੀ ਸਾਬਤ ਹੋਈ। ਦੇਖ ਲਓ ਆ ਪਚੱਤਰ ਸਾਲ ਹੋ ਗਏ ਆ ਟੋਬਿਆਂ ਤੇ ਸੀਵਰੇਜਾਂ ਤੇ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਕਰਦੇ ਫਿਰਦੇ ਆ। ਬਸ ਕੀ ਹੈ, ਆਪਾਂ ਨੇ ਹੁਣ ਬਦਲਣਾ। ਹੁਣ ਦੋ ਸਾਲ ਹੋ ਗਏ ਆਪਣੀ ਸਰਕਾਰ ਨੂੰ, ਦੋ ਸਾਲਾਂ 'ਚ ਤਰਤਾਲੀ ਹਜ਼ਾਰ ਨੌਕਰੀਆਂ ਸਰਕਾਰੀ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਰਿਸ਼ਤੇਦਾਰ ਨੂੰ ਜਾਂ ਦੋਸਤ ਮਿੱਤਰ ਨੂੰ ਤੁਹਾਡੇ ਪਿੰਡ 'ਚ ਕਿਸੇ ਨੂੰ ਨੌਕਰੀ ਮਿਲੀ ਹੋਊਗੀ। ਜਿਨ੍ਹਾਂ ਦੇ ਪਿੰਡ 'ਚ ਜਾਂ ਦੋਸਤਾਂ ਨੂੰ ਜਾਂ ਰਿਸ਼ਤੇਦਾਰ ਨੂੰ ਕੋਈ ਨੌਕਰੀ ਮਿਲੀ ਹੈ, ਹੱਥ ਖੜਾ ਕਰ ਦਿਓ। ਬਹੁਤ ਬਹੁਤ ਹੱਥ ਖੜੇ ਹੋ ਗਏ। ਇੱਕ ਹੁਣ ਹੋਰ ਦੱਸ ਦਿਓ, ਕਿਸੇ ਨੂੰ ਕੋਈ ਇੱਕ ਰੁਪਈਆ ਵੀ ਰਿਸ਼ਵਤ ਦੇਣੀ ਪਈ? ਕੋਈ ਕਿਸੇ ਐਮਐਲਏ ਮੰਤਰੀ ਦੀ ਸਿਫਾਰਿਸ਼ ਲਾਉਣੀ ਪਈ? ਐਦਾਂ ਹੀ ਚਿੱਠੀ ਘਰੇ ਆਈ। ਮੈਨੂੰ ਵੀ ਬਹੁਤ ਸਾਰੇ ਮਿਲਦੇ ਨੇ। ਜਿਸ ਦਿਨ ਮੈਂ ਨਿਯੁਕਤੀ ਪੱਤਰ ਵੰਡ ਰਿਹਾ ਸੀ, ਚੰਡੀਗੜ੍ਹ ਨੌਕਰੀਆਂ ਦੇ ਰਿਹਾ ਸੀ, ਤਾਂ ਮੈਨੂੰ ਇੱਕ ਕੁੜੀ ਨੇ ਖੜੇ ਹੋ ਕੇ ਕਿਹਾ ਕਿ ਜੀ ਮੈਂ ਕੈਨੇਡਾ ਜਾਣਾ ਚਾਹੁੰਦੀ ਸੀ, ਮੇਰੇ ਮਾਪੇ ਵੀ ਚਾਹੁੰਦੇ ਸੀ ਕੈਨੇਡਾ ਚਲੀ ਜਾ, ਪੈਂਤੀ ਲੱਖ ਲੱਗਣਾ ਸੀ, ਪੱਚੀ ਲੱਖ ਦਾ ਪ੍ਰਬੰਧ ਹੋ ਗਿਆ ਸੀ, ਦਸ ਕੁ ਰਹਿ ਗਿਆ ਸੀ। ਮੇਰਾ ਬਾਪੂ ਦੇਖਦਾ ਫਿਰਦਾ ਸੀ ਕਿ ਕਿਹੜੀ ਚੀਜ਼ ਗਹਿਣੇ ਪਾਈਏ, ਜਵਾਕਾਂ ਦੀ ਮਾਂ ਦੇ ਗਹਿਣੇ ਸੋਨੇ ਦੇ ਜਿਹੜੇ ਵਾਲੀਆਂ ਨੇ ਉਹ ਗਹਿਣੇ ਪਾ ਦਈਏ, ਜਾਂ ਕੋਈ ਜ਼ਮੀਨ ਜਾਂ ਕੋਈ ਪਲਾਟ ਗਹਿਣੇ ਪਾ ਦਈਏ। ਦਸ ਕੁ ਲੱਖ ਰਹਿ ਗਿਆ ਸੀ। ਕਹਿੰਦੇ ਹਜੇ ਦਸ ਕੁ ਲੱਖ ਦਾ ਪ੍ਰਬੰਧ ਕਰਦੇ ਫਿਰਦੇ ਸੀ, ਘਰੇ ਚਿੱਠੀ ਆ ਗਈ ਸਰਕਾਰ ਦੀ ਕਿ ਤੈਨੂੰ ਐਸਡੀਓ ਦੀ ਨੌਕਰੀ ਮਿਲ ਗਈ ਬਿਜਲੀ ਬੋਰਡ 'ਚ। ਉਹ ਕਹਿੰਦੀ ਕੈਨੇਡਾ ਜਾਣਾ ਕੈਂਸਲ, ਹੁਣ ਮੈਂ ਇੱਥੇ ਹੀ ਰਹਿ ਕੇ Punjab ਦੇ ਵਿੱਚ ਨੌਕਰੀ ਕਰੂੰਗੀ ਤੇ Punjab ਦਾ ਨਾਮ ਰੌਸ਼ਨ ਕਰੂੰਗੀ।
ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ ਕਿ ਵੀਰੋ ਇਕੱਠੇ ਹੋ ਜਾਓ, ਏਕਾ ਰੱਖਿਓ। ਛੋਟੀਆਂ ਮੋਟੀਆਂ ਗਲਤੀਆਂ ਵੀ ਹੋ ਗਈਆਂ ਹੋਣਗੀਆਂ, ਵਰਕਰਾਂ ਵਲੰਟੀਅਰਾਂ ਤੋਂ ਤਲਖੀਆਂ ਹੋ ਜਾਂਦੀਆਂ ਨੇ, ਪਰ ਉਹ ਛੋਟੀਆਂ ਨੇ। ਦੇਸ਼ ਨੂੰ ਬਚਾਉਣਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ, ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ। ਆਪਾਂ ਤਾਂ ਹੁਣ ਤੱਕ ਪਤਾ ਹੀ ਨਹੀਂ ਲੱਗਿਆ ਆਪਾਂ ਨੂੰ ਤਾਂ ਕਿ ਚੋਰ ਕਿਹੜੇ ਨੇ, ਲੁਟੇਰੇ ਕਿੱਥੇ ਨੇ। ਆਪਾਂ ਤਾਂ ਇੱਕ ਦੂਜੇ ਦੇ ਆਪਸ 'ਚ ਹੀ ਸ਼ੱਕ ਕਰਨ ਕਰਨ ਲੱਗ ਗਏ। ਇੱਕ ਪਿੰਡ ਸੀਗਾ, ਉੱਥੇ ਮੱਝਾਂ ਮਰਨ ਲੱਗ ਗਈਆਂ। ਇੱਕ ਪਿੰਡ ਇੱਕ ਦਿਨ 'ਚ ਇੱਕ ਮੱਝ ਮਰ ਗਈ, ਦੂਜੇ ਦਿਨ ਦੋ ਮੱਝਾਂ ਮਰ ਗਈਆਂ, ਤੀਜੇ ਦਿਨ ਇਹ ਦੋ ਹੋਰ ਮਰ ਗਈਆਂ। ਪਿੰਡ ਦੇ ਲੋਕਾਂ ਨੂੰ ਤਰਥੱਲੀ ਮੱਚ ਗਈ ਪਿੰਡ 'ਚ। ਉਹ ਉਹ ਪਿੰਡ ਦੀ ਹੱਦ ਤੇ ਕੋਈ ਸਾਧੂ ਮਹਾਤਮਾ ਰਹਿੰਦਾ ਸੀ, ਉਹਦੀ ਬੜੀ ਮੰਨਤ ਸੀ ਪਿੰਡ 'ਚ। ਉਹਦੇ ਕੋਲ ਗਿਆ ਪਿੰਡ ਇਕੱਠਾ ਹੋ ਕੇ, ਕਹਿੰਦੇ ਬਾਬਾ ਜੀ ਮੱਝਾਂ ਚੋ ਮਰਨ ਲੱਗ ਗਈਆਂ, ਮੱਝਾਂ ਚੋਰੀ ਹੋਣ ਲੱਗ ਗਈਆਂ, ਦੋ ਚੋਰੀ ਹੋ ਗਈਆਂ, ਤਿੰਨ ਚੋਰੀ ਹੋ ਗਈਆਂ, ਕੀ ਕਰੀਏ ਦੱਸੋ? ਉਹ ਬਾਬਾ ਜੀ ਕਹਿੰਦੇ ਕਹਿੰਦੇ ਐਂ ਕਰੋ, ਇੱਕ ਚਾਦਰ ਤਾਣ ਲਿਓ ਚਾਰ ਜਾਣੇ, ਚਾਰੇ ਕਿਨਾਰੇ ਫੜ ਕੇ, ਅਨਾਉਂਸਮੈਂਟ ਕਰ ਦਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਕੱਢ ਦਿਓ। ਜਦੋਂ ਚੋਰ ਉਸ ਚਾਦਰ ਦੇ ਥੱਲੋਂ ਦੀ ਨਿਕਲੇ, ਦੌਰਾ ਪੈ ਜਾਊਗਾ, ਉੱਥੇ ਹੀ ਮਰ ਜਾਣਗੇ ਉਹ। ਪਿੰਡ ਦੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਤੀ, ਭਾਈ ਚਾਦਰ ਦੇ ਥੱਲੋਂ ਦੀ ਲੰਘਣਾ ਪਊ। ਚਾਰ ਜਾਣੇ ਚਾਦਰ ਫੜ ਕੇ ਖੜ ਗਏ ਚਾਰੇ ਕੋਨਿਆਂ ਤੋਂ, ਨਿਕਲ ਗਏ ਜੀ ਪਿੰਡ ਦੇ ਬੰਦੇ, ਪਿੰਡ ਦੀਆਂ ਬੀਬੀਆਂ ਉਹ ਵੀ ਨਿਕਲ ਗਈਆਂ ਥੱਲੋਂ ਦੀ, ਬੱਚੇ ਵੀ ਵਿੱਚ ਦੀ, ਸਾਰਾ ਪਿੰਡ ਨਿਕਲ ਗਿਆ ਜੀ, ਕਿਸੇ ਨੂੰ ਦੌਰਾ ਨਹੀਂ ਪਿਆ, ਕੋਈ ਮਰਿਆ ਨਹੀਂ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਉਹ ਤਾਂ ਚਾਰੇ ਕਿਨਾਰੇ ਫੜੀ ਖੜੇ ਸੀ, ਮਰੇ ਕੌਣ? ਆਪਾਂ ਨਾਲ ਵੀ ਐਂ ਹੋਈ ਐ, ਉਹ ਲੁੱਟਣ ਵਾਲੇ ਤਾਂ ਚਾਦਰ ਫੜੀ ਖੜੇ ਐ, ਆਪਾਂ ਉਹੀ ਥੱਲੋਂ ਦੀ ਲੰਘੀ ਜਾਂਦੇ ਆ। ਚਾਦਰ ਚੋਰਾਂ ਦੇ ਹੱਥ ਚੋਂ ਫੜ ਕੇ ਆਪਣੇ ਇਮਾਨਦਾਰ ਹੱਥਾਂ 'ਚ ਚਾਦਰ ਫੜਾਓ, ਤਾਂ ਇਹ ਆਪਣੀਆਂ ਚੋਰੀਆਂ, ਆਪਣੇ ਨਾਲ ਜਿਹੜੀਆਂ ਲੁੱਟਾਂ ਹੁੰਦੀਆਂ ਆਈਆਂ ਨੇ, ਇਹ ਬੰਦ ਹੋਣਗੀਆਂ। ਇੱਕ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ, ਜਿਹਦਾ ਮੈਨੂੰ ਅਫਸੋਸ ਹੈ। ਲਾਲਜੀਤ ਭੁੱਲਰ ਨੇ ਜਜ਼ਬਾਤਾਂ 'ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ। ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ। ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ, ਅਸੀਂ ਤਾਂ ਧਰਮ ਦੀ ਰਾਜਨੀਤੀ, ਨਫ਼ਰਤ ਦੀ ਰਾਜਨੀਤੀ ਕਰਦੇ ਹੀ ਨਹੀਂ। ਅਸੀਂ ਤਾਂ ਸਕੂਲਾਂ ਦੀ, ਅਸੀਂ ਤਾਂ ਕਾਲਜਾਂ ਦੀ, ਪੜ੍ਹਾਈ ਦੀ, ਬਿਜਲੀ ਦੀ, ਹਸਪਤਾਲਾਂ ਦੀ ਰਾਜਨੀਤੀ ਕਰਦੇ ਹਾਂ। ਮੈਂ ਇਮੀਡੀਏਟਲੀ ਜਦੋਂ ਪਤਾ ਲੱਗਿਆ, ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਮਿੱਤਰਾ ਇਹਦੇ 'ਚ ਕੋਈ ਐਕਸਕਿਊਜ਼ ਨਹੀਂ, ਬਿਨਾਂ ਸ਼ਰਤ ਮਾਫੀ ਮੰਗ ਲੈ। ਜਾ ਕੇ ਦਰਬਾਰ ਸਾਹਿਬ ਵੀ ਮਾਫੀ ਮੰਗ ਕੇ ਆਇਆ। ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ, ਮੁਖੀਆ ਹੋਣ ਦੇ ਨਾਤੇ ਮੈਂ ਵੀ ਖਿਮਾ ਦਾ ਜਾਚਕ ਹਾਂ ਕਿ ਇਹਦੇ ਮੂੰਹੋਂ ਜੇ ਕੁਝ ਨਿਕਲਿਆ ਤਾਂ, ਪਰ ਅੱਗੇ ਤੋਂ ਲਾਲਜੀਤ, ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੂਗਾ ਫਿਰ, ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ, ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ। ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ, ਉਦੋਂ ਪੰਜ ਪਿਆਰੇ ਕੌਣ ਸੀ? ਸਾਰੇ ਇਕੱਠੇ ਸੀ। ਅੱਜ ਲੰਗਰ ਲੱਗਦੇ ਨੇ, ਆਪਾਂ ਪੁੱਛਦੇ ਹਾਂ ਲੰਗਰ 'ਚ ਕੌਣ ਖਾਣਾ ਆਉਂਦਾ? ਆਓ ਸਾਰੇ ਜਾਓ। ਚਾਰ ਦਰਵਾਜ਼ੇ ਨੇ ਦਰਬਾਰ ਸਾਹਿਬ ਦੇ, ਚਾਰ ਦਰਵਾਜ਼ੇ ਕੀ? ਉੱਤਰ, ਪੂਰਬ, ਪੱਛਮ, ਦੱਖਣ, ਜਿਹੜਾ ਉਹ ਖੁੱਲੇ। ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ, ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ। ਮੈਂ ਤਾਂ ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮੈਂ ਤਾਂ ਉਹ ਕਵਿਤਾਵਾਂ ਸੁਣਾ ਸੁਣਾ ਕੇ ਗੋਲਡ ਮੈਡਲ ਜਿੱਤਦਾ ਰਿਹਾ ਆਪਦੇ ਕਾਲਜ ਵੱਲੋਂ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਮੈਂ ਤਾਂ ਇਸ ਧਾਰਨਾ ਦਾ ਕਦੇ ਵੀ ਮੈਂ ਉਹ ਨਹੀਂ ਕਰਦਾ। ਅਸੀਂ ਤਾਂ ਪੂਰੇ ਸਮਾਜ ਨੂੰ ਤਰੱਕੀ ਕਰਨੀ ਹੈ। ਬਿਜਲੀ ਦੇ ਬਿੱਲ ਫ੍ਰੀ ਕਰਨ ਵੇਲੇ ਮੈਨੂੰ ਕਹਿੰਦੇ ਜੀ ਬੀਪੀਐਲ ਕਾਰਡ ਵਾਲਿਆਂ ਦੇ ਕਰ ਦਿੰਨੇ ਆ, ਆ ਫਲਾਨਿਆਂ ਦੇ ਕਰ ਦਿੰਨੇ ਆ। ਮੈਂ ਕਿਹਾ ਨਾ, ਛੇ ਸੌ ਯੂਨਿਟ ਰੱਖੋ, ਚਾਹੇ ਉਹਦੇ ਦੋ ਏਸੀ ਲੱਗੇ ਹੋਏ ਨੇ, ਪਰ ਉਹ ਛੇ ਸੌ ਯੂਨਿਟ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ, ਉਹਨੂੰ ਵੀ ਮਾਫ, ਸਾਰਿਆਂ ਨੂੰ ਮਾਫ। ਇਹ ਚ ਆਪਾਂ ਇਹ ਵੰਡਣਾ ਨਹੀਂ। ਹੁਣ ਆਮ ਆਦਮੀ ਕਲੀਨਿਕ ਹੈ, ਜਿਹੜਾ ਮਰਜ਼ੀ ਜਾਓ, ਉਹ 'ਚ ਉਹ 'ਚ ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਸੋ ਵੀਰੋ, ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਅਸੀਂ ਕਰਦੇ ਹੀ ਨਹੀਂ। ਅਸੀਂ ਤਾਂ ਬਲਕਿ ਇਹਦਾ ਵਿਰੋਧ ਕਰਦੇ ਹਾਂ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ। ਹੁਣ ਥੋੜਾ ਥੋੜਾ ਦੂਜੀਆਂ ਪਾਰਟੀਆਂ ਨੂੰ ਲੱਗੇ, ਦੇਖੋ ਪ੍ਰਧਾਨ ਮੰਤਰੀ ਕੀ ਬੋਲਣ ਲੱਗ ਗਿਆ ਹੁਣ, ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ। ਯਾਰ ਦਸ ਸਾਲਾਂ ਦਸ ਸਾਲ ਇਕੱਲੇ ਨਹੀਂ ਕੰਮ ਕੀਤਾ, ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ, ਜਿੰਨੇ ਮਰਜ਼ੀ ਸੰਵਿਧਾਨ ਚ ਸੋਧਾਂ ਕੀਤੀਆਂ। ਦਸ ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ, ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹਦਾ ਮਤਲਬ ਕੁਝ ਕੀਤਾ ਹੀ ਨਹੀਂ। ਸੋ ਇਸ ਕਰਕੇ ਮੈਂ ਇਹ ਗੱਲ ਦੁਹਰਾਉਣਾ ਫੇਰ ਕਿ ਕਿਸੇ ਵੀ ਸਮਾਜ ਨੂੰ, ਕਿਸੇ ਵੀ ਭਾਈਚਾਰੇ ਨੂੰ, ਸਾਡੇ ਤਾਂ ਆਪਦੇ ਸਾਰੇ ਹਰੇਕ ਸਮਾਜ ਦੇ ਆਪਣੇ ਆਪਣੇ ਇਸ਼ਟ ਨੇ, ਆਪਣੇ ਗੁਰੂ ਨੇ, ਆਪਣੀਆਂ ਅਲੱਗ-ਅਲੱਗ ਧਾਰਨਾਵਾਂ ਨੇ। ਆਹੀ ਤਾਂ ਰੰਗ ਹੈ ਫਿਰ ਲੋਕਤੰਤਰ ਦਾ। ਆਹੀ ਤਾਂ ਦੇਖੋ, ਅਸੀਂ ਤਾਂ Punjab ਦੇ ਵਿੱਚ ਸਾਡਾ ਭਾਈਚਾਰਾ ਜਿਹੜਾ ਨਾ, ਭਾਈਚਾਰਕ ਸਾਂਝ ਹੈ, ਉਹ ਇੰਨੀ ਜ਼ਿਆਦਾ ਮਜ਼ਬੂਤ ਹੈ। ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਭਾਈਚਾਰਕ ਸਾਂਝ ਨਹੀਂ ਟੁੱਟੀ, ਭਾਈਚਾਰਕ ਸਾਂਝ ਨਹੀਂ ਟੁੱਟੀ। ਅਸੀਂ ਆਪਣੀਆਂ ਈਦਾਂ, ਸੰਗਰਾਂਦਾਂ, ਅਸੀਂ ਆਪਣੇ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ, ਅਸੀਂ ਆਪਣੇ ਗੁਰਪੁਰਬ ਸਾਰੇ ਇਕੱਠੇ ਮਨਾਉਂਦੇ ਹਾਂ, ਇਕੱਠੇ ਮਨਾਉ ਮਨਾਉਂਦੇ ਹਾਂ। ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਮਨਾਉਂਦੇ ਹਾਂ। ਸਾਡੀਆਂ ਦੀਵਾਲੀਆਂ, ਸਾਡੇ ਦੁਸਹਿਰੇ ਸਭ ਇਕੱਠੇ ਨੇ। ਸੋ ਅਸੀਂ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰੇੜ ਪਾਉਣ ਦੀ ਉਹ ਨਹੀਂ ਹੈਗੀ। ਸੋ ਮੈਂ ਅੱਜ ਤੁਹਾਡੇ ਕੋਲੇ ਇਸ ਕਰਕੇ ਆਇਆ ਕਿ ਪੱਟੀ ਵਾਲਿਓ, ਤੁਸੀਂ ਜੋ ਫੈਸਲਾ ਕਰਦੇ ਹੋ ਉਹਦਾ Punjab ਤੇ ਪ੍ਰਭਾਵ ਜਾਂਦਾ ਹੈ। ਪਿਛਲੀ ਵਾਰ ਵੀ ਤੁਸੀਂ ਵੱਡੇ ਵੱਡੇ ਬੋਰਡ ਪੱਟੇ ਆ ਇੱਥੋਂ। ਸੋ ਇਸ ਕਰਕੇ ਇਸ ਵਾਰ ਖਡੂਰ ਸਾਹਿਬ ਹਲਕਾ, ਔਰ ਇੱਥੋਂ ਹਜੇ ਤਾਂ ਮਤਲਬ ਅਕਾਲੀਆਂ ਨੂੰ ਤਾਂ ਇੱਥੇ ਹੈ ਹੀ ਨਹੀਂ ਕੋਈ ਬੰਦਾ, ਅਕਾਲੀ ਦਲ ਦਾ ਤਾਂ ਹਾਲਤ ਇਹ ਹੈ, ਮੇਰੇ ਇੱਕ ਦੋਸਤ ਨੇ ਫੋਨ ਕੀਤਾ, ਉਹ ਕਹਿੰਦਾ ਸਾਡੇ ਪਿੰਡ ਅਕਾਲੀ ਦਲ ਦਾ ਇੱਕ ਜਥੇਦਾਰ ਹੈ, ਕਹਿੰਦਾ ਦੇਖ ਲੈ ਟਿਕਟ ਵਾਸਤੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦਾ। ਮੈਂ ਕਿਹਾ ਵੀ ਟਿਕਟ ਵੀ ਟਿਕਟ ਮਿਲ ਜੇ ਇਹ ਅਰਦਾਸ ਕਰਦਾ? ਕਹਿੰਦਾ ਨਾ ਨਾ, ਇਹ ਅਰਦਾਸ ਕਰਦਾ ਕਿਤੇ ਟਿਕਟ ਨਾ ਮਿਲ ਜੇ, ਵੀ ਕਿਵੇਂ ਜਾਵਾਂਗੇ ਲੋਕਾਂ ਮੂਹਰੇ, ਫਿਰ ਕਿਹੜੇ ਮੂੰਹ ਨਾਲ ਲੋਕਾਂ ਦਾ ਸਾਹਮਣਾ ਕਰਾਂਗੇ, ਬੇਅਦਬੀਆਂ ਕਰਾਈਆਂ ਹੋਈਆਂ ਗੁਰੂ ਸਾਹਿਬ ਦੀਆਂ, ਕਿਹੜੇ ਮੂੰਹ ਨਾਲ ਜਾਓਗੇ ਤੁਸੀਂ? ਕਹਿੰਦਾ ਰੋਜ਼ ਆਹ ਅਰਦਾਸ ਹੈ। ਆਹ ਹਾਲਤ ਹੋਏ ਪਏ ਨੇ, ਆਹ ਹਾਲਤ ਹੋਈ ਪਈ ਹੈ ਅਕਾਲੀ ਦਲ ਦੀ। ਕਾਂਗਰਸੀਆਂ ਦੀ ਹਾਲਤ ਉਦੋਂ ਹੀ ਬੁਰੀ ਹੈ। ਜਿਹੜੇ ਕਾਂਗਰਸ ਦੇ ਲੀਡਰ ਨੇ ਪਿੰਡਾਂ 'ਚ, ਉਹਨਾਂ ਨੇ ਆਪਦੇ ਘਰਾਂ ਦੇ ਗੁੰਡੇ ਅੰਦਰੋਂ ਬੰਦ ਕਰ ਰੱਖੇ ਨੇ। ਜੇ ਗੇਟ ਦੇ ਥੱਲੇ ਥੋੜੀ ਜਿਹੀ ਵਿਰਲ ਜੀ ਹੋਵੇ, ਉੱਥੇ ਵੀ ਕੱਪੜਾ ਫਸਾ ਰੱਖਿਆ ਕਿਤੇ ਥੱਲੋਂ ਦੀ ਨਾ ਟਿਕਟ ਦੇ ਦੇਣ। ਉਹ ਵੀ ਕਹਿੰਦੇ ਕਿਵੇਂ ਜਾਵਾਂਗੇ। ਬੀਜੇਪੀ ਵਾਲਿਆਂ ਦਾ ਹਾਲ ਤੁਸੀਂ ਰੋਜ਼ ਪੁੱਛਦੇ ਹੋ, ਬੀਜੇਪੀ ਦਾ ਹਾਲ ਤਾਂ ਤੁਸੀਂ ਰੋਜ਼ ਪੁੱਛ ਲੈਂਦੇ ਉਹਨਾਂ ਨੂੰ, ਠੀਕ ਹੈ ਨਾ, ਕਦੇ ਕਿਤੇ ਕਦੇ ਕਿਤੇ। ਇਹ ਕਾਰਨ ਕੀ ਹੈ? ਕਰਤੂਤਾਂ ਕਰਕੇ। ਅੱਛਾ, ਕਹਿੰਦੇ ਭਗਵੰਤ ਮਾਨ ਭੜਕਾਉਂਦਾ ਕਿਸਾਨਾਂ ਨੂੰ। ਉਹ ਮੈਂ ਕਿਹਾ ਭਰਾਵੋ, ਮੈਂ ਕਿਉਂ ਭੜਕਾਉਂਗਾ ਕਿਸਾਨਾਂ ਨੂੰ? ਉਹਨਾਂ ਦੀਆਂ ਮੰਗਾਂ ਸਵਾ ਸਾਲ ਤੁਸੀਂ ਪਹਿਲਾਂ ਬਿਠਾਈ ਰੱਖੇ ਉੱਥੇ, ਸੱਤ ਸੌ ਸਾਢੇ ਸੱਤ ਸੌ ਸ਼ਹੀਦੀਆਂ ਹੋ ਗਈਆਂ, ਫੇਰ ਫੇਰ ਮੋੜ ਤੇ ਉੱਥੋਂ, ਹੁਣ ਫੇਰ ਗੋਲੀਆਂ ਚਲਾਈ ਜਾਂਦੇ ਹੋ, ਸ਼ੁਭਕਰਨ ਦੀ ਮੌਤ ਹੋ ਗਈ। ਮੈਂ ਕਿਉਂ ਭੜਕਾਉਂਗਾ ਵੀ? ਮੈਂ ਕਿਹਾ ਸੀ ਭੜਕਾਉਣ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ, ਤੁਸੀਂ ਉਹਨਾਂ ਦੀਆਂ ਮੰਗਾਂ ਮੰਨ ਲਓ, ਉਹ ਤੋਂ ਬਾਅਦ ਜਿੱਧਰ ਮਰਜ਼ੀ ਡੈਮੋਕ੍ਰੈਟਿਕ ਰਾਈਟ ਹੈ, ਜਿੱਧਰ ਮਰਜ਼ੀ ਵੋਟ ਪਾਉਣ। ਸੋ ਇਸ ਕਰਕੇ ਵੀਰੋ, ਅਸੀਂ ਤੁਹਾਡੇ ਨਾਲ ਇਸ ਕਰਕੇ ਕਿ ਅਸੀਂ ਤੁਹਾਡੇ ਵਰਗੇ ਹਾਂ। ਨਾ ਕੋਈ ਮੈਨੂੰ ਪੱਤਰਕਾਰ ਕਹਿੰਦੇ जिस कुर्सी पर आप बैठ गए हैं, इस कुर्सी पर बैठकर बड़े बड़े जो लोग हैं उनका दिमाग खराब हो जाता है। सवा दो साल हो गए, आपका दिमाग खराब नहीं हुआ, क्यों? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਜਿਨ੍ਹਾਂ ਦੇ ਦਿਮਾਗ ਖਰਾਬ ਹੋ ਜਾਂਦੇ ਕੁਰਸੀ ਤੇ ਬਹਿ ਕੇ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆਹੀ ਫਰਕ ਹੈ ਬਸ। ਸੋ ਸਾਰੇ ਇਕੱਠੇ ਹੋ ਕੇ ਕੋਈ ਸ਼ਿਕਵਾ ਸ਼ਿਕਾਇਤ ਹੋਊਗੀ ਆਪਾਂ ਬਾਅਦ ਚ ਠੀਕ ਕਰ ਲਾਂਗੇ। ਆਪਣਾ ਹਜੇ ਆਪਣੇ ਕੋਲ ਬਹੁਤ ਟਾਈਮ ਪਿਆ Punjab ਨੂੰ ਸੁਧਾਰਨ ਦਾ, Punjab ਦੇ ਰੰਗਲੇ ਨਕਸ਼ੇ 'ਚ ਰੰਗ ਰੰਗ ਭਰਨ ਦਾ। ਸੋ ਬਾਅਦ 'ਚ ਕਰ ਲਾਂਗੇ ਸ਼ਿਕਵੇ ਸ਼ਿਕਾਇਤਾਂ। ਇੱਕ ਵਾਰੀ ਇੱਕ ਜੂਨ ਨੂੰ ਇੱਕ ਹੋ ਜਾਓ ਬਸ, ਇੱਕ ਜੂਨ ਨੂੰ ਇੱਕ ਹੋ ਜਾਓ ਤੇ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬ ਦਿਓ। ਚਾਰ ਜੂਨ ਨੂੰ ਐਸਾ ਨਤੀਜਾ ਆਵੇ ਕਿ ਪੂਰਾ ਦੇਸ਼ ਦੇਖੇ, ਪੂਰੀ ਦੁਨੀਆ ਦੇਖੇ ਕਿ Punjab ਵਾਲੇ ਯਾਰ ਜਦੋਂ ਕੁਝ ਕਰਦੇ ਆ ਫਿਰ ਉਹਨਾਂ ਦਾ Punjab ਵਾਲਿਆਂ ਦਾ ਨਾਮ ਤਾਂ ਹੀ ਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਦਰਖਤ ਦੇ ਵਿੱਚ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਵੀ ਦੋ ਹਜ਼ਾਰ ਚੌਦਾਂ 'ਚ ਪੰਜਾਬੀਆਂ ਨੇ ਕੱਢੇ ਸੀ। ਉਹ ਤੋਂ ਬਾਅਦ ਅੱਜ ਬਾਨਵੇਂ ਪੱਤੇ ਨੇ ਇੱਕ ਸੌ ਸਤਾਰਾਂ ਚੋਂ, ਠੀਕ ਹੈ ਨਾ। ਸੋ ਇਸ ਕਰਕੇ Punjab ਵਾਲੇ ਜਦੋਂ ਦਿਲੋਂ ਪਿਆਰ ਕਰਨ ਵਾਲੇ ਬੰਦੇ ਨੇ, ਜਦੋਂ ਪਿਆਰ ਕਰਨ ਲੱਗ ਜਾਣ, ਪਿਆਰ ਕਰਦੇ ਆ। ਜੇ ਸਾਨੂੰ ਕੋਈ ਥੋੜ੍ਹਾ ਜਿਹਾ ਗੁੱਸਾ ਜਾਂ ਕੋਈ ਸਾਡੇ ਹੱਕ ਮਾਰੇ, ਫਿਰ ਸਾਨੂੰ ਆਪਣੇ ਹੱਕ ਲੈਣੇ ਵੀ ਆਉਂਦੇ। ਸੋ ਇਸ ਕਰਕੇ ਇਕੱਠੇ ਰਹਿਣਾ ਆਪਾਂ। ਮੈਂ ਅੱਜ ਜਲੰਧਰ ਮੇਰਾ ਰੋਡ ਸ਼ੋਅ ਹੈ, ਮਿਹਨਤ ਪੱਖੋਂ ਕੋਈ ਕਮੀ ਨਹੀਂ ਹੋਊਗੀ। ਕੋਈ ਕਹਿੰਦਾ ਡੇਢ ਘੰਟਾ ਜੀ ਮੁੱਖ ਮੰਤਰੀ ਕੱਲ੍ਹ ਡੇਢ ਘੰਟੇ ਦਾ ਰੋਡ ਸ਼ੋਅ ਸੀ, ਡੇਢ ਘੰਟਾ ਖੜੇ ਰਹੇ, ਕੋਈ ਗੱਲ ਨਹੀਂ, ਲੋਕਾਂ ਵਾਸਤੇ ਖੜਨਾ, ਚਾਅ ਹੈ ਲੋਕਾਂ ਵਾਸਤੇ ਕੰਮ ਕਰਨ ਦਾ।
ਔਰ ਲੋਕ ਵੀ ਜਦੋਂ ਮੁੱਲ ਪਾਉਂਦੇ ਨੇ ਫਿਰ ਥਕਾਵਟਾਂ ਲਹਿ ਜਾਂਦੀਆਂ ਨੇ। ਜਦੋਂ ਕਿਸੇ ਵੀ ਮਿਹਨਤ ਦਾ ਫਲ ਮਿਲ ਜੇ ਨਾ, ਫਿਰ ਉਹ ਥਕਾਵਟ ਲਹਿ ਜਾਂਦੀ ਹੈ ਉਸ ਜੋ ਮਿਹਨਤ ਕੀਤੀ ਹੋਈ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਕੰਮ ਤਾਂ ਮਾਲਕ ਦਾ। ਔਰ ਲੋਕਤੰਤਰ 'ਚ ਮਾਲਕ ਲੋਕ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਵੱਡੇ ਵੱਡੇ ਲਾਹੇ ਨੇ, ਵੱਡੇ ਵੱਡੇ। ਮੈਂ ਮੈਂ ਮਿਲ ਕੇ ਜਾਊਂਗਾ, ਭਾਸ਼ਣ ਖਤਮ ਕਰ ਕਰਾ ਲਾਂਗੇ, ਇਨਕੁਆਰੀਆਂ ਸਾਰੀਆਂ ਕਰਾ ਲਾਂਗੇ। ਬੈਠ ਜਾਓ, ਬੈਠ ਜਾਓ, ਬੋਲ ਲੈਣ ਦੋ, ਬੋਲ, ਮਿਲ ਲਿਓ, ਮਿਲ ਲਿਓ, ਮੈਂ ਇਸੇ ਵਾਸਤੇ ਆਇਆ। ਉਧਰ ਦੀ ਆ ਜਾਓ, ਉਧਰ ਦੀ ਆ ਜਾਓ, ਗੱਡੀ ਦੇ ਕੋਲੇ ਆ ਜਾਓ। ਸੋ ਵੀਰੋ, ਮੈਨੂੰ ਤਾਂ ਜੇ ਕੋਈ ਬੱਚਾ ਵੀ ਹੱਥ ਦੇ ਲੈਣਾ, ਸਕੂਲ ਵਾਲੇ ਬੱਚਿਆਂ ਨੂੰ ਪਤਾ ਲੱਗ ਗਿਆ ਕਿਤੇ, ਕਿਉਂਕਿ ਪੁਲਿਸ ਲੱਗੀ ਹੁੰਦੀ ਹੈ, ਪੁਲਿਸ ਤੋਂ ਪਤਾ ਲੱਗ ਗਿਆ ਵੀ ਕੌਣ ਆ ਰਿਹਾ। ਛੁੱਟੀ ਹੋਈ ਸੀ, ਚਾਰ ਪੰਜ ਸਾਈਕਲਾਂ ਤੇ ਬੱਚੇ ਜਾ ਰਹੇ ਸੀ, ਉੱਥੇ ਖੜ ਗਏ ਪੁਲਿਸ ਵਾਲੇ ਕੋਲੇ, ਤੇ ਉਹ ਬੱਚਿਆਂ ਨੇ ਹੱਥ ਦੇ ਲਿਆ। ਮੈਂ ਗੱਡੀ ਰੋਕ ਲਈ ਤੇ ਮੈਂ ਕਿਹਾ, ਬੇਟਾ ਕਿਹੜੀ ਕਲਾਸ ਪੜ੍ਹਦੇ ਹੋ? ਇੱਕ ਅੱਠਵੀਂ ਸੀਗਾ, ਇੱਕ ਨੌਵੀਂ ਸੀ, ਦੋ ਨੌਵੀਂ ਸੀ, ਇੱਕ ਅੱਠਵੀਂ ਸੀ। ਤੇ ਮੈਂ ਕਿਹਾ, ਪੁੱਤ ਪੜ੍ਹਨਾ ਹੈ ਫਿਰ ਇੱਥੇ? ਕਹਿੰਦੇ ਹਾਂਜੀ। ਕਹਿੰਦੇ ਫਿਰ ਸਾਨੂੰ ਨੌਕਰੀ ਮਿਲੂ? ਮੈਂ ਕਿਹਾ, ਪੁੱਤ ਜੇ ਤੁਸੀਂ ਪੜ੍ਹੋਗੇ, ਡਿਗਰੀਆਂ ਲਓਗੇ, ਨੰਬਰ ਆਉਣਗੇ, ਨੌਕਰੀ ਮਿਲ ਜੂਗੀ, ਹੈ ਨਾ? ਕਹਿੰਦੇ ਹਾਂਜੀ, ਫਿਰ ਅਸੀਂ ਪੜ੍ਹਾਂਗੇ ਤੇ ਇੱਥੇ ਰਹਾਂਗੇ, ਤੇ ਇੱਕ ਬੇਨਤੀ ਕਰਨੀ ਸੀ। ਮੈਂ ਕੀ? ਕਹਿੰਦੇ ਛੁੱਟੀਆਂ ਥੋੜ੍ਹੀ ਜਿਹੀਆਂ ਵਧਾ ਦੋਗੇ ਦਸ ਕੁ? ਮੈਂ ਕਿਹਾ, ਪੁੱਤ ਜੇ ਛੁੱਟੀਆਂ ਹੀ ਕਰਾਈ ਜਾਓਗੇ, ਪੜ੍ਹੋਗੇ ਕਿਵੇਂ ਫਿਰ ਤੁਸੀਂ? ਐ ਨਾ ਕਰੋ, ਧੱਕਾ ਨਾ ਕਰੋ। ਹੁਣ ਜੇ ਮੁੱਖ ਮੰਤਰੀ ਤੁਹਾਡੇ ਕੋਲ ਖੜ ਗਿਆ ਵੀ ਤੁਸੀਂ ਕਹਿੰਦੇ ਦਸ ਦਸ ਕੁ ਛੁੱਟੀਆਂ ਵਧਾ ਦਿਓ, ਹੈ ਨਾ? ਤਾਂ ਕੋਈ ਗੱਲ ਨਹੀਂ, ਜਦੋਂ ਬੱਚਿਆਂ ਨੂੰ ਆਫ ਵੀ ਲੈਣਾ ਹੁੰਦਾ, ਹਰ ਵਕਤ ਕਿਤਾਬੀ ਕੀੜੇ ਨਹੀਂ ਬਣਨਾ। ਬੱਚੇ ਜਿਹੜੇ ਸਾਡੇ ਨੇ ਉਹਨਾਂ ਨੂੰ ਸਰਬਪੱਖੀ ਵਿਕਾਸ ਕਰਨਾ ਹੈ ਤੇ ਪੁਲਿਸ ਦੇ ਵਿੱਚ ਭਰਤੀਆਂ ਬਾਈ ਸੌ ਭਰਤੀ ਹਰ ਸਾਲ ਹੁੰਦੀ ਹੈ, ਤਿਆਰੀ ਕਰੋ। ਜਿੰਨੀਆਂ ਰਹਿੰਦੀਆਂ ਨੇ ਪੋਸਟਾਂ ਖਾਲੀ ਸਾਰੀਆਂ ਕੱਢਾਂਗੇ, ਤਿਆਰੀ ਕਰੋ। ਇਹ ਨਹੀਂ ਹੋ ਸਕਦਾ ਕਿ ਛੇ ਸੌ ਨੰਬਰਾਂ ਦੇ ਪੇਪਰ ਚੋਂ ਪੰਜ ਸੌ ਨੱਬੇ ਲੈਣ ਵਾਲੀ ਕੁੜੀ ਰਹਿ ਗਈ ਕਿਉਂਕਿ ਉਹਦੇ ਬਾਪੂ ਕੋਲੇ ਐਮਐਲਏ ਨੂੰ ਜਾਣ ਦਾ ਕੋਈ ਬੰਦਾ ਨਹੀਂ ਸੀ ਜਾਂ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ, ਤੇ ਸਾਢੇ ਚਾਰ ਸੌ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲੇ ਪੈਸੇ ਸੀ ਜਾਂ ਉਹਦਾ ਬਾਪੂ ਕਿਸੇ ਮੰਤਰੀ ਨੂੰ ਜਾਣ। ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਪੰਜ ਸੌ ਨੱਬੇ ਵਾਲੇ ਨੂੰ ਹੀ ਨੌਕਰੀ ਮਿਲੂਗੀ, ਚਾਰ ਸੌ ਸਾਢੇ ਚਾਰ ਸੌ ਨੂੰ ਕਹਿ ਦਾਂਗੇ ਅਗਲੇ ਸਾਲ ਮਿਹਨਤ ਕਰ ਲੈ ਪਰ ਨੰਬਰ ਲੈ ਕੇ ਆ, ਸਿਫਾਰਿਸ਼ ਨਹੀਂ ਚੱਲੂਗੀ। ਲਾਈਨ 'ਚ ਜਿਹਦਾ ਹੱਕ ਬਣਦਾ ਉਹੀ ਖੜੂਗਾ, ਲਾਈਨ ਤੋੜਨ ਨਹੀਂ ਕਿਸੇ ਨੂੰ ਦੇਵਾਂਗੇ ਅਸੀਂ। ਕੋਈ ਮਗਰੋਂ ਆ ਕੇ ਮੂਹਰੇ ਖੜ ਗਿਆ, ਇਹ ਨਹੀਂ ਚੱਲੂਗਾ। ਸੋ ਜੇ ਤੁਹਾਨੂੰ ਲੱਗਦਾ ਯਾਰ ਭਗਵੰਤ ਮਾਨ ਆਪਣੇ ਵਰਗਾ ਹੀ ਹੈ ਤੇ ਸੱਚੇ ਦਿਲੋਂ ਲੱਗਿਆ ਹੋਇਆ Punjab ਵਾਸਤੇ, ਤਾਂ ਦੋਨੇ ਹੱਥ ਉੱਪਰ ਚੱਕ ਕੇ ਇੱਕ ਨਾਰਾ ਲਾ ਕੇ ਸਾਡਾ ਹੌਸਲਾ ਵਧਾ ਦਿਓ। ਚਲੋ ਤੁਸੀਂ ਆਪ ਹੀ ਲਾਤਾ, ਚਲੋ ਤੁਸੀਂ ਆਪ ਹੀ ਲਾਤਾ, ਮੇਰਾ ਹੌਸਲਾ ਵਧ ਗਿਆ। ਸੋ ਅਰਵਿੰਦ ਕੇਜਰੀਵਾਲ ਜੀ ਨਾਲ ਕੋਲੇ ਜਾਂਦੀ ਹੈ ਸਾਰੀ ਰਿਪੋਰਟ। ਇਹ ਮੈਂ ਦੱਸੂਗਾ ਅੱਜ ਸ਼ਾਮ ਨੂੰ ਕਿ ਮਾਝੇ ਚੋਂ ਜੀ ਦੋ ਦਿਨ ਮੈਂ ਮਾਝੇ ਚ ਲਾਏ ਨੇ ਤੇ ਮਾਝੇ ਵਾਲਿਆਂ ਨੇ ਪਹਿਲਾਂ ਵੀ ਬਹੁਤ ਵੱਡਾ ਮਾਣ ਰੱਖਿਆ ਤੇ ਮਾਝੇ ਵਾਲੇ ਇਸ ਵਾਰ ਵੀ ਤਿਆਰ ਬੈਠੇ ਆ। ਤੇ ਕਈ ਤਾਂ ਇੰਨੇ ਕਾਹਲੇ ਆ, ਕਹਿੰਦਾ ਵੋਟਾਂ ਪਹਿਲਾਂ ਨਹੀਂ ਹੋ ਸਕਦੀਆਂ ਜੀ, ਕਹਿੰਦਾ ਬਟਨ ਦੱਬਣ ਨੂੰ ਬਹੁਤ ਜੀ ਕਰੀ ਜਾਂਦਾ, ਕਾਹਲਾ ਪਿਆ। ਮੈਂ ਕੋਈ ਗੱਲ ਨਹੀਂ, ਇੱਕ ਤਰੀਕ ਨੂੰ ਦੱਬ ਲਈ, ਸਬਰ ਕਰ ਲਾ। ਸੋ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ ਉੱਚੀ ਕਰ ਦਿਓ, ਗੂੰਜੇ ਅਸਮਾਨ। ਤੇ ਭਗਤ ਸਿੰਘ ਹੋਰਾਂ ਦਾ ਨਾਰਾ ਹੈ, ਉਹਨਾਂ ਦੀ ਆਤਮਾ ਨੂੰ ਸਕੂਨ ਮਿਲ ਜੂ। ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਡੇ ਵਾਲਾ ਦੀਵਾ ਬੁਝਣ ਨਹੀਂ ਦਿੱਤਾ ਇਨਕਲਾਬ ਵਾਲਾ। ਇਸ ਇਨਕਲਾਬ ਵਾਲੇ ਦੀਵੇ 'ਚ ਭਾਵੇਂ ਤੇਲ ਦੀ ਥਾਂ ਤੇ ਖੂਨ ਪਾਉਣਾ ਪੈ ਜੇ, ਦੀਵਾ ਨਹੀਂ ਬੁਝਣ ਦੇਣਾ ਮੇਰੇ ਵੀਰੋ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੰਨੇ ਮਾਣ ਸਤਿਕਾਰ ਪਿਆਰ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ ਕਰਦਾ। ਹੌਲੀ ਜਾਇਓ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਨੇ, ਬੱਚੇ ਨੇ ਛੋਟੇ, ਆਰਾਮ ਨਾਲ ਜਾਇਓ। ਜਦੋਂ ਬੁਲਾਉਂਗੇ ਦੁਬਾਰਾ ਉਦੋਂ ਆ ਜਾਊਂਗਾ, ਜਦੋਂ ਮੈਨੂੰ ਬੁਲਾਉਂਗੇ ਮੈਂ ਉਦੋਂ ਆ ਜਾਊਂਗਾ, ਮੈਂ ਤੁਹਾਡੇ ਵਾਸਤੇ ਹੀ ਆ। ਬਸ ਇਹ ਹੈ, ਥੱਲੇ ਵਾਲਾ ਕੰਮ ਤੁਸੀਂ ਸਾਂਭ ਲਿਓ ਕਿ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਲੈ ਕੇ ਜਾਣਾ ਤੇ ਬੂਥ ਕੌਣ ਲਾਊਗਾ, ਬੂਥ ਤੇ ਅੰਦਰ ਕੌਣ ਬੈਠੂਗਾ। ਥੱਲੇ ਵਾਲਾ ਕੰਮ ਸਾਂਭ ਲਿਓ, ਉੱਪਰ ਦੀ ਫਿਕਰ ਨਾ ਕਰਿਓ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਨੂੰ ਉੱਪਰ ਨਹੀਂ ਮੈਂ ਬੋਲਣ ਦਿੰਦਾ ਇਹਨਾਂ ਨੂੰ, ਠੀਕ ਹੈ ਨਾ? ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਧੰਨਵਾਦ।